ਮੈਡਮ, ਦੇਖ, ਜਦੋਂ ਤੁਸੀਂ ਘਰ ਆਪਣੇ ਰਹਿੰਦੇ ਹੋ, ਤੁਸੀਂ ਇਹੋ ਜਿਹੀਆਂ ਕੁਰਸੀਆਂ ਰੱਖੀਆਂ ਘਰ?
ਹਾਂਜੀ ਸਰ। ਸਰ, ਨਹੀਂ।
ਇਹ ਆਪਣੇ ਡਰਾਇੰਗ ਰੂਮ 'ਚ ਰੱਖੀਆਂ ਹੋਈਆਂ?
ਨਹੀਂ ਸਰ।
ਤੇ ਫੇਰ ਇੱਥੇ ਕਿਉਂ ਰੱਖੀਆਂ? ਆਪਣੇ ਘਰ ਤੇ ਤੁਸੀਂ ਕਹਿੰਦੇ ਕਿ ਸੋਨੇ ਦੀ ਕੁਰਸੀ ਹੋਣੀ ਚਾਹੀਦੀ ਹੈ, ਕਹਿੰਦੇ ਹੋ ਨਾ? ਮੈਂ ਦੇਖ, ਚੱਲ ਮੈਂ ਹੀ ਬਹਿਣਾ ਹੋਏ ਫੇਰ। ਹੈਂ? ਕਿੰਨੇ ਪੰਚਾਇਤ ਸੈਕਟਰੀ?
ਸਰ, BDO ਪਾ ਕੇ 18 ਦੇ ਹੈਗੇ।
ਸੱਤ ਅੱਠ ਹੈਗੇ ਆ।
ਹਾਂਜੀ, 18।
ਫੇਰ ਇਹ ਕੁਰਸੀ ਕਿੰਨੇ ਦੀ ਆਂਦੀ?
18 ਸਰ, 18।
500 ਰੁਪਏ ਦੀ।
ਸਰ, ਉਹ ਤਾਂ ਮੈਨੂੰ ਹੈ।
ਹੈਨਾ? ਲਿਆਓ ਰਜਿਸਟਰ ਲਿਆਓ।
ਸਰ, ਦੇਖ ਲਓ ਸਰ,
ਮਤਲਬ ਦੇਖੋ ਤੁਸੀਂ ਏਦਾਂ ਨਾ, ਇੱਥੋਂ ਤੁਸੀਂ ਰੋਟੀ ਖਾਂਦੇ ਹੋ, ਇੱਥੋਂ ਤੁਸੀਂ ਘਰ ਚਲਾਉਂਦੇ ਹੋ, ਤੇ ਇਹਨੂੰ ਤੁਸੀਂ, ਮੈਂ ਕਹਿੰਦਾ ਕਿ ਬਾਹਰ ਦੀ ਸੜਕ ਨਾਲੋਂ ਵੀ ਮਾੜਾ ਬਣਾਇਆ ਹੋਇਆ।
ਉਹ ਕਰ ਲਾ, ਉਧਰ ਕਰ ਲਾ।
ਲਿਆਓ ਜੀ ਮੈਡਮ, ਰਜਿਸਟਰ ਹੈਗਾ?
ਹਾਂਜੀ ਸਰ, ਉਹ ਸਰ ਦੂਸਰੇ ਨਹੀਂ ਨਹੀਂ ਸਰ, ਰਜਿਸਟਰ ਲਾਇਆ ਸਰ, ਉਹ ਦੂਸਰੇ ਮੁੰਡੇ ਨੇ ਰੱਖਿਆ, ਲੱਭ ਨਹੀਂ ਰਿਹਾ ਸਰ।
ਮੈਨੂੰ ਲੱਗਦਾ ਨਹੀਂ ਲਾਇਆ ਦਾ ਤੁਸੀਂ। ਦਿਓ। ਬਹੁਤ ਮਾੜੀ ਗੱਲ ਹੈ, ਬਿਨਾਂ ਕੰਮ ਤੋਂ ਅੰਦਰ ਆਣਾ ਸਖਤ ਮਨਾ। ਅਸੀਂ ਆਪ ਹੀ ਨਹੀਂ ਆਣਾ ਤੇ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਝਾਤੀ ਮਾਰੀਏ, ਜਿਨ੍ਹਾਂ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਹੈ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਏ ਗਏ ਆ, ਉਹਨਾਂ ਨੂੰ ਅਸੀਂ ਸ਼ੋ ਕਾਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ, ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਅਸੀਂ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।